ਸੁਣ ਝਬਾਲ। ਲਓ ਸਾਹਮਣੇ ਜੀਵਨ ਦੀ ਕਬੱਡੀ ਆ ਮੇਰੇ ਮਿੱਤਰੋ, ekam fatahpur. ਹੁਣ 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 ਇਹ ਟੱਕਰ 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 ਚੋਟੀ ਦੀ, ਇੱਕੋ ਜਿਹਾ ਸਰੀਰ ਲੱਗਿਆ ਪਿਆ ਓ।
ਜੱਫਾ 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 ਏਕਮ ਦਾ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ, ਆਓ ਪਿਆਰ ਨਾਲ ਪਿਆਰ ਨਾਲ, ਆਓ ਜੀਵਨ ਜੀਵਨ ਭੱਜ ਤੁਰਿਆ, ਜੀਵਨ ਭੱਜ ਤੁਰਿਆ। ਆਓ ਸਾਹਮਣੇ ਕਹਿੰਦੇ ਏਕਮ ਹੈ, ਉਧਰ ਦਿਲਬਾਗ ਸਾਡਾ ਅਸਲਾਂ ਤੋਂ ਤੇ ਡਾਕਟਰ ਇਹ ਜੀਵਨ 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 ਜੀਵਨ।
ਪਿੱਛੇ ਪਿੱਛੇ ਪਿੱਛੇ।
ਆਹ ਪੰਗਾ ਮਲੂਕ ਨਾ ਪੈ ਗਿਆ, ਆਹ ਪੰਗਾ ਮਲੂਕ।
ਹੋਇਆ ਹੋਇਆ।
ਆਹ ਦਬੁਰਜੀ ਵਾਲਾ ਮੇਰੇ ਮਿੱਤਰੋ, ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ। ਇੱਕ ਪਾਸੇ ਨੌਜਵਾਨ ਗੱਭਰੂ ਸੁੱਖ ਬੰਗਾਲੇ ਦੀ ਧਰਤੀ ਦਾ, ਬਾਤਾ ਤੂੰ ਨਾ ਕਰੇ ਤੇ ਹੋਰ ਕਰੇ।
ਵਾਲਾ deep dubarji ਵਾਲਾ ਕਬੱਡੀ ਪਾ ਰਿਹਾ। ਚਾਰੇ ਖਿਡਾਰੀ ਤਿਆਰ ਨੇ। ekam fatahpur ਲੱਗਾ ਹੋਇਆ ਇੱਕ ਕੰਨੀ ਵੇਖਾਂਗੇ ਨਾਲ ਸੁੱਖ ਭੰਗਾਲੇ ਵਾਲਾ ਤੇ ਕਾਕਾ ਸ਼ਗਰਪੁਰਗਾ ਫਰਿਆਦ ਦਾ ਵੀਰ। ਉਹ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਮੇਲਾ ਗੁਰਮੀਤ ਔਲਖ ਭੱਗੂਪੁਰ ਦਾ।